ਮੈਕਟਨ ਵੈਂਜੂਏਟ ਸਿਰਫ ਚੌਦਾਂ ਸੌ ਦਾ ਲੀਟਰ ਹੈ ਤੇ ਦਸ ਕਿੱਲਿਆਂ ਤੇ ਪੈ ਜਾਂਦਾ ਇਹ।
ਕੰਮ ਦੀ ਫੁੱਲ ਗਾਰੰਟੀ। ਦਸ ਕਿੱਲਿਆਂ ਤੇ ਪੈਂਦਾ ਹੈ। ਜੋ ਐਮੀ ਸਟਾਰ ਵਾਲਾ, ਐਮੀ ਸਟਾਰ ਵਾਲਾ ਤੁਹਾਨੂੰ ਤਿੰਨ ਸੌ ਰੁਪਏ ਤੋਂ ਸਟਾਰਟ ਹੈ।
ਹੂੰ ਤਾਂ ਹੀ ਕਿਹਾ ਸਸਤੇ ਤੋਂ ਸਸਤਾ ਕੈਸ਼ ਕਾਊਂਟਰ, ਆਹ ਰੇਟਾਂ ਤੇ ਗੌਰ ਕਰ ਲਓ।
ਮੇਰੇ ਨਾਲ ਹੋਰ ਜ਼ਿਮੀਦਾਰ ਵੀ ਵਿੱਚੋਂ ਮੰਡੀ ਚੋਂ ਲਿਜਾ ਲਿਜਾ ਪਾਉਂਦੇ ਸੀਗੇ, ਸਾਰੇ ਛੇ ਛੇ ਹਜ਼ਾਰ ਪੰਜ ਪੰਜ ਹਜ਼ਾਰ ਝੋਨੇ 'ਚ ਕਿੱਲੇ ਦੀ ਪਾ ਲੈਂਦੇ ਆ, ਲਾਸਟ ਹਿਸਾਬ ਕਰਦੇ।
ਹੂੰ ਹੂੰ
ਮੇਰਾ ਦੋ ਹਜ਼ਾਰ ਤੋਂ ਲਾ ਕੇ ਪੱਚੀ ਸੌ ਦੇ ਵਿੱਚ ਵਿੱਚ ਝੋਨਾ ਪੱਕਦਾ।
ਠੀਕ ਹੈ।
ਸਾਰੀਆਂ ਦਵਾਈਆਂ ਇੱਥੋਂ ਪਾਉਣਾ, ਤਸੱਲੀਦਾਰ ਦਵਾਈ।
ਤਿੰਨ ਸੌ ਅੱਸੀ ਰੁਪਏ ਦੀ ਡੇਢ ਸੌ ਗ੍ਰਾਮ ਦੀ ਸ਼ੀਸ਼ੀ ਫੰਗੀਸਾਈਡ ਕਸਟੂਡੀਆ ਅੱਠ ਸੌ ਰੁਪਏ ਲੀਟਰ ਤੋਂ ਸਟਾਰਟ ਹੈ।
ਹੂੰ ਠੀਕ ਹੈ, ਅੱਠ ਸੌ ਰੁਪਏ ਲੀਟਰ ਤੋਂ।
ਸਪੈਸ਼ਲ ਡੋਡੀ ਤੋਂ ਹੈ, ਡੋਡੀ ਦੀ ਗਾਰੰਟੀ, ਡੋਡੀ ਨਹੀਂ ਆਊਗੀ ਇਹਦੇ ਨਾਲ। ਪੰਜਾਬ ਤੇ ਭਾਰਤ ਸਰਕਾਰ ਤੋਂ ਮਨਜ਼ੂਰ ਸ਼ੁਦਾ ਦਵਾਈ ਹੈ ਸਾਰੀ, ਸਾਰੀ ਅਪਰੂਵਡ ਹੈ ਤੇ ਪੱਕਾ ਬਿੱਲ ਆ।
ਠੀਕ ਹੈ।
ਤੁਸੀਂ ਜਿੱਥੋਂ ਵੀ ਟਰਾਈ ਕਰ ਲਓ, ਤੁਹਾਨੂੰ ਸਭ ਤੋਂ ਵੱਡੀ ਚੀਜ਼ ਇੱਥੇ ਤੁਹਾਨੂੰ ਕੂੜਾ ਨਹੀਂ ਮਿਲੂਗਾ, ਤੁਹਾਨੂੰ ਬ੍ਰਾਂਡ ਮਿਲਣਗੇ, ਕੁਆਲਿਟੀ ਮਿਲੂਗੀ, ਬਿੱਲ ਪੱਕਾ ਦਵਾਂਗੇ।
ਹੂੰ
ਮੇਰੇ ਸਾਹਮਣੇ ਘੱਟੋ ਘੱਟ ਤਿੰਨ ਚਾਰ ਕਸਟਮਰਾਂ ਨੇ ਦਵਾਈ ਲੈਤੀ ਆ ਤੇ ਜਿਵੇਂ ਜਿਵੇਂ ਉਹਨਾਂ ਨੇ ਡਿਮਾਂਡ ਤੇ ਮੰਗੀ ਆ, ਜਿਵੇਂ ਕੋਈ ਐਮੀ ਸਟਾਰ ਤੇ ਨਟੀਵੋ ਹੋ ਗਈ ਆਪਣੀ, ਫੇਮ ਹੋ ਗਈ, ਇਹਨਾਂ ਨੇ ਉਵੇਂ ਉਵੇਂ ਦਵਾਈ ਦਿੱਤੀ ਆ, ਨਾ ਕਿ ਕੋਈ ਉਹਨਾਂ ਨੂੰ ਕੋਈ ਸਾਲਟ ਵਗੈਰਾ ਦਿੱਤਾ ਜਾਂ ਕੋਈ ਹੋਰ ਕਾਪੀ ਫੜਾਤੀ ਜਾਂ।
ਹੂੰ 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 ਵੀਰੋ, ਪੈਸਟੀਸਾਈਡ ਦੀ ਲਾਈਨ ਦੇ ਵਿੱਚ ਕੰਪੀਟੀਸ਼ਨ ਬਹੁਤ ਹੋ ਗਿਆ ਤੇ ਕੰਪੀਟੀਸ਼ਨ ਜੇ ਹੁੰਦਾ ਤਾਂ ਹੀ ਰੇਟ ਘਟਦਾ, ਤਾਂ ਹੀ ਕੁਆਲਿਟੀ ਬਣਦੀ ਆ। ਜੇ ਸਿਰਫ ਇੱਕੋ ਹੀ ਕੈਸ਼ ਕਾਊਂਟਰ ਮਸ਼ਹੂਰ ਹੋ ਗਿਆ, ਉਸੇ ਤੇ ਜਾਣ ਲੱਗ ਗਏ ਆਪਾਂ, ਤਾਂ ਆਪਾਂ ਨੂੰ ਕਦੇ ਰੇਟ ਨਹੀਂ ਘੱਟ ਮਿਲਣਾ ਤੇ ਕੁਆਲਿਟੀ ਦੇ ਵਿੱਚ ਵੀ ਫਿਰ ਕੰਪਰੋਮਾਈਜ਼ ਹੋਊਗਾ, ਇਹ ਗੱਲ ਪੱਕੀ ਹੈ। ਜੇ ਕੰਪੀਟੀਸ਼ਨ ਵਧੂਗਾ ਫੇਰ ਹੀ ਕੰਪੀਟੀਸ਼ਨ ਨਾਲ ਹੀ ਰੇਟ ਥੱਲੇ ਡਿੱਗਣਾ, ਕੰਪੀਟੀਸ਼ਨ ਨਾਲ ਹੀ ਕੁਆਲਿਟੀ ਵਧਣੀ ਆ। ਤੇ ਕੰਪੀਟੀਸ਼ਨ ਦੇ ਦੌਰ ਦੇ ਵਿੱਚ ਕਿਸਾਨ ਬੀਜ ਭੰਡਾਰ ਪਹੁੰਚਿਆ ਤਪੇ ਤੇ ਇਹਨਾਂ ਦਾ ਰੇਟ ਘਟਦਾ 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 ਸਾਨੂੰ ਬਹੁਤ ਜ਼ਿਆਦਾ ਘੱਟ, ਸਸਤੇ ਤੋਂ ਵੀ ਸਸਤਾ ਕੈਸ਼ ਕਾਊਂਟਰ ਮਿਲ ਗਿਆ। ਤੇ ਸਭ ਤੋਂ ਵੱਡੀ ਗੱਲ ਆ ਵੀ ਜਿਹਨੇ ਬ੍ਰਾਂਡ ਲੈਣਾ, ਕੈਸ਼ ਕਾਊਂਟਰ ਤੇ ਬ੍ਰਾਂਡ ਬਹੁਤ ਘੱਟ ਮਿਲਦਾ। ਇਹ ਤੁਹਾਡੀ ਕੁਐਰੀ ਹੈਗੀ ਆ ਕਮੈਂਟਾਂ 'ਚ, ਇਹ ਗੱਲ ਸੱਚ ਵੀ ਆ। ਤੇ ਇੱਥੇ ਤੁਹਾਨੂੰ ਬ੍ਰਾਂਡ ਪਰ ਮਿਲੂਗਾ ਤੇ ਮਿਲੂਗਾ ਵੀ ਘੱਟ ਰੇਟ ਤੇ। ਜਿਹਨੇ ਬ੍ਰਾਂਡ ਲੈਣਾ ਉਹੀ ਬੰਦਾ ਇਸ ਕੈਸ਼ ਕਾਊਂਟਰ ਤੇ ਪਹੁੰਚੇ ਤੇ ਬਾਕੀ ਦੂਜੇ ਟੈਕਨੀਕਲ ਉਹ ਤਾਂ ਜਿੱਥੋਂ ਮਰਜ਼ੀ ਲੈ ਲਓ, ਪਿੰਡ ਪਿੰਡ ਦੇ ਵਿੱਚ ਦੁਕਾਨਾਂ ਹੋਈਆਂ ਪਈਆਂ ਨੇ, ਟੈਕਨੀਕਲ ਦਾ ਰੇਟ ਘੱਟ ਹਰੇਕ ਜਗ੍ਹਾ ਤੋਂ ਮਿਲ ਜਾਂਦਾ। ਤੇ ਕਿਸਾਨ ਬੀਜ ਭੰਡਾਰ ਵਾਲਿਆਂ ਦੇ ਪਹੁੰਚੇ ਆ ਤਪਾ ਮੰਡੀ ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੇ ਆ ਆਪਾਂ ਆ ਕੇ ਨਹੀਂ ਕੋਈ, ਜਦੋਂ ਸ਼ੁਰੂ ਤੋਂ ਆਏ ਸੀ ਇਸੇ ਤਰ੍ਹਾਂ ਸੀ ਸਾਰਾ ਕੁਝ, ਤੁਹਾਨੂੰ ਬ੍ਰਾਂਡ ਹੀ ਦੇਖਣ ਨੂੰ ਮਿਲਣਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ, ਤੇ ਕਿੰਨੇ ਸਾਲਾਂ ਤੋਂ ਆਪਾਂ ਇਹ ਲਾਈਨ ਦੇ ਵਿੱਚ ਕੰਮ ਕਰ ਰਹੇ ਹਾਂ ਜੀ?
ਸਤਿ ਸ਼੍ਰੀ ਅਕਾਲ ਜੀ। ਵੀਰੇ ਆਪਣਾ ਕਾਊਂਟਰ ਹੈ ਉੱਨੀ ਸੌ ਅਠਾਸੀ ਦਾ ਕਾਊਂਟਰ ਹੈ ਇਹ।
ਠੀਕ ਹੈ,
ਹਾਂਜੀ ਹਾਂ, ਆਪਾਂ ਬਹੁਤ ਪੁਰਾਣਾ ਕਾਊਂਟਰ ਹੈ ਇਹ, ਅੱਸੀ ਦਾ ਕਾਊਂਟਰ ਹੈ।
ਉੱਨੀ ਸੌ ਅਠਾਸੀ ਦਾ ਕਾਊਂਟਰ ਹੈ, ਬਾਰਾਂ ਤੇ ਛੱਤੀ ਸਾਲ ਹੋ ਗਏ ਇਸ ਲਾਈਨ ਦੇ ਵਿੱਚ ਕੰਮ।
ਹਾਂਜੀ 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 ਇਸ ਲਾਈਨ ਦੇ ਵਿੱਚ। ਹਾਂਜੀ,
ਤੇ ਰੇਟ ਦਾ ਬਾਈ ਸੱਚੀ ਫਰਕ ਹੈ ਆਪਣੇ?
ਪੂਰਾ ਹੀ ਫਿਰ ਪੂਰਾ ਹੀ ਫਰਕ ਹੈ,
ਹੂੰ ਵੀ ਕਿਤੋਂ ਵੀ ਪਤਾ ਕਰਕੇ ਆ ਲਓ।
ਕਿਤੋਂ ਵੀ ਖੁੱਲ੍ਹਾ ਚੈਲੰਜ ਹੈ ਵੀ ਤੁਸੀਂ ਜਿੱਥੋਂ ਵੀ ਟਰਾਈ ਕਰ ਲਓ, ਤੁਹਾਨੂੰ ਸਭ ਤੋਂ ਵੱਡੀ ਚੀਜ਼ ਇੱਥੇ ਤੁਹਾਨੂੰ ਕੂੜਾ ਨਹੀਂ ਮਿਲੂਗਾ, ਤੁਹਾਨੂੰ ਬ੍ਰਾਂਡ ਮਿਲਣਗੇ, ਕੁਆਲਿਟੀ ਮਿਲੂਗੀ, ਬਿੱਲ ਪੱਕਾ ਦਵਾਂਗੇ।
ਹੂੰ ਹੂੰ ਠੀਕ ਹੈ, ਜੀ ਐਸ ਟੀ ਵਾਲਾ ਹਰੇਕ ਨੂੰ ਹੀ ਪੱਕਾ ਦਿੰਦੇ ਹੋ?
ਹਾਂ, ਜੀ ਐਸ ਟੀ ਵਾਲਾ ਬਿੱਲ ਪੱਕਾ ਦਵਾਂਗੇ, ਹਰ ਇੱਕ ਨੂੰ ਪੱਕਾ ਬਿੱਲ ਮਿਲੂਗਾ। ਠੀਕ ਹੈ, ਨਾ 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 ਪੱਕਾ ਬਿੱਲ ਦਵਾਂਗੇ।
ਠੀਕ ਹੈ, ਉਹ ਨਹੀਂ ਵੀ ਜੇ ਕਿਸੇ ਨੇ ਮੰਗ ਲਿਆ ਪੱਕਾ ਦੇਤਾ, ਨਹੀਂ ਪਰਚੀਆਂ ਕੱਟੀ ਗਏ। ਹੂੰ
ਇੱਥੇ ਕੂੜਾ ਨਹੀਂ ਹੈਗਾ, ਇੱਥੇ ਤੁਹਾਨੂੰ ਬ੍ਰਾਂਡ ਮਿਲਣਗੇ ਸਾਰੇ।
ਹੂੰ
ਜਿਹੜੀ ਵੀ ਚੀਜ਼ ਦਵਾਂਗੇ ਕੁਆਲਿਟੀ ਨਾਲ ਦਵਾਂਗੇ, ਬਿੱਲ ਤੇ ਦਵਾਂਗੇ
ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਆ ਰੇਟ ਵੀ ਘੱਟ ਮਿਲ ਜਾਂਦਾ ਹੁੰਦਾ, ਵੀ ਚੀਜ਼ ਨਾ ਮਾੜੀ ਮਿਲੇ।
ਬਸ।
ਜਿਵੇਂ ਜੇ ਕਿਸੇ ਨੇ ਨਟੀਵੋ ਆ ਕੇ ਮੰਗ ਲਈ ਤਾਂ ਰეკਮੈਂਡ ਤਾਂ ਨਹੀਂ ਕਰਦੇ ਵੀ ਇਹਦੀ ਜਗ੍ਹਾ ਤੇ ਆਹ ਪਾ ਦਿਓ।
ਨਾ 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 ਜੋ ਮੰਗੀ ਤਾਂ ਨਟੀਵੋ ਦੇ ਤਾਂ ਨਟੀਵੋ ਦਵਾਂਗੇ।
ਹੂੰ ਤੇ ਬਾਈ ਇੱਕ ਤਾਂ ਆਪਾਂ ਨਾ ਸ਼ੁਰੂ ਦੇ ਵਿੱਚ ਥੋੜਾ ਜਿਹਾ ਰੇਟਾਂ ਦਾ ਹਿੰਟ ਜਿਹਾ ਦੇ ਦਿਓ। ਮੈਨੂੰ ਪਤਾ ਵੀ ਦੇਖੋ ਕਹਿੰਦੇ ਹੁੰਦੇ ਨਾ ਵੀ ਬ੍ਰਾਂਡ ਦੇ ਰੇਟ ਦੱਸਦੇ, ਕੋਈ ਕੈਸ਼ ਕਾਊਂਟਰ ਤੁਹਾਨੂੰ ਬ੍ਰਾਂਡ ਦੇ ਰੇਟ ਨਹੀਂ ਦੱਸ ਸਕਦਾ, ਇਹ ਸੱਚਾਈ ਹੈ।
ਹੂੰ
ਇਹਦੇ ਵਿੱਚ ਕੰਪਨੀ ਦੀਆਂ ਬਹੁਤ ਪਾਲਿਸੀਆਂ ਹੁੰਦੀਆਂ ਨੇ, ਉਹਦੇ ਕਾਰਨ ਸਾਡੇ ਤੇ ਵੀ ਐਕਸ਼ਨ ਹੋ ਸਕਦਾ, ਦੁਕਾਨ ਤੇ ਵੀ ਹੋ ਸਕਦਾ। ਬ੍ਰਾਂਡ ਦੇ ਰੇਟ ਕੋਈ ਨਹੀਂ ਦੱਸਦਾ, ਪਰ ਇੱਕ ਵਾਰੀ ਜਿੰਨੇ ਕੁ ਆਪਾਂ ਦੱਸ ਸਕੇ।
ਸਭ ਤੋਂ ਅਸੀਂ ਵਾਜਬ ਰੇਟ, ਕੰਟਰੋਲ ਰੇਟ ਤੇ ਦਵਾਈ ਦੇਵਾਂਗੇ।
ਹੂੰ
ਪਰ ਸਭ ਤੋਂ ਵੱਡੀ ਗੱਲ, ਰੀਜਨਲ ਦੀ ਸਾਡੀ ਗਾਰੰਟੀ ਹੋਊਗੀ, ਪੱਕਾ ਬਿੱਲ ਦੇਵਾਂਗੇ।
ਠੀਕ ਹੈ, ਪੱਕਾ ਬਿੱਲ।
ਹਾਂਜੀ ਬਿਲਕੁਲ,
ਠੀਕ ਹੈ, ਵੀ ਜੇ ਅੱਜ ਦਵਾਈ ਲੈ ਗਿਆ, ਬਿੱਲ ਲੈ ਕੇ ਚਾਹੇ ਸਾਲ ਬਾਅਦ ਆ ਜੇ, ਤੁਸੀਂ ਜ਼ਿੰਮੇਵਾਰ ਹੋ ਵੀ ਹਾਂ ਇਹ ਦਵਾਈ ਗਈ ਸੀ ਤੇ ਓਰੀਜਨਲ ਗਈ ਸੀ ਜੀ।
ਹਾਂਜੀ ਬਿਲਕੁਲ, ਰੀਜਨਲ ਗਈ ਸੀ।
ਤੇ ਆਪਾਂ ਹੁਣ ਥੋੜੀ ਜਿਹੀ ਰੇਟਾਂ ਦੀ ਗੱਲ ਕਰ ਲਈਏ ਵੀ ਰੇਟ ਇੱਕ ਵਾਰੀ ਦੱਸ ਦਈਏ ਜਿੰਨਾ ਕੁ ਹੋ ਸਕਦਾ, ਜਿੰਨੀ ਕੁ ਪੋਸੀਬਲ।
ਹੁਣ ਹਾਂਜੀ ਹਾਂ, ਹੁਣ ਤੁਸੀਂ ਲਾ ਲਓ ਆਪਣਾ ਸੁੰਡੀ ਤੇ ਆ ਜਾਓ, ਸਟਾਰਟਿੰਗ ਦਵਾਈ ਜਿਵੇਂ ਸੁੰਡੀ ਵਾਲੀ ਹੈ, ਸੁੰਡੀ ਦਾ ਸੀਜ਼ਨ ਹੈ, ਜਿਵੇਂ ਇੱਕ ਪੁਆਇੰਟ ਨੌ ਹੈ, ਥਾਂ ਥਾਂ ਤੇ ਪਈ ਹੈ।
ਹਾਂਜੀ ਹਾਂ, ਸੁੰਡੀ ਦਾ ਸੀਜ਼ਨ ਅੱਜ ਕੱਲ੍ਹ, ਸੁੰਡੀ ਪੈ ਰਹੀ ਆ। ਹਾਂ, ਵਨ ਐਮਾਮੈਕਟਨ ਬੈਂਜੋਏਟ।
ਅਸੀਂ ਇਮਾਮੈਕਟਨ ਬੈਂਜੋਏਟ ਇੱਕ ਪੁਆਇੰਟ ਨੌ, ਇਹ ਅਸੀਂ ਇੱਕ ਸੌ ਚਾਲੀ ਰੁਪਏ ਕਿੱਲਾ ਦੇ ਦਾਂਗੇ ਜੀ,
ਹੂੰ ਲੀਟਰ ਕਿੰਨੇ ਦਾ? ਕਿੱਲਿਆਂ 'ਚ ਨਾ ਕਰ।
ਚੌਦਾਂ ਚੌਦਾਂ ਸੌ ਰੁਪਏ ਦਾ ਲੀਟਰ ਜੀ,
ਐਮਾਮੈਕਟਨ ਬੈਂਜੋਏਟ ਸਿਰਫ ਚੌਦਾਂ ਸੌ ਦਾ ਲੀਟਰ ਹੈ ਤੇ ਦਸ ਕਿੱਲਿਆਂ ਤੇ ਪੈ ਜਾਂਦਾ ਇਹ।
ਕੰਮ ਦੀ ਫੁੱਲ ਗਾਰੰਟੀ। ਦਸ ਕਿੱਲਿਆਂ ਤੇ ਪੈਂਦਾ, ਅੱਠ ਤੋਂ ਦਸ ਕਿੱਲਿਆਂ 'ਚ
ਠੀਕ ਹੈ, ਇੱਕ ਸੌ ਚਾਲੀ ਰੁਪਏ ਕਿੱਲੇ ਦੇ ਢਲ ਗਈ ਜੇ ਆਪਾਂ ਜੀ।
ਇੱਕ ਸੌ ਚਾਲੀ ਜੇ ਦਸ ਕਿੱਲਿਆਂ 'ਚ ਪਾਈ ਆਪਾਂ।
ਇਸ ਤੋਂ ਇਲਾਵਾ?
ਹਾਂਜੀ, ਇਸ ਤੋਂ ਇਲਾਵਾ ਤੁਸੀਂ ਆ ਜਾਓ ਫੰਗੀਸਾਈਡ ਕਸਟੂਡੀਆ, ਅੱਠ ਸੌ ਰੁਪਏ ਲੀਟਰ ਤੋਂ ਸਟਾਰਟ ਹੈ,
ਹੂੰ ਠੀਕ ਹੈ, ਅੱਠ ਸੌ ਰੁਪਏ ਲੀਟਰ ਤੋਂ ਇਹ ਕਿੰਨੇ ਕਿੰਨੇ ਕਿੱਲਿਆਂ ਤੇ ਪੈ?
ਤੋਂ ਫੰਗ ਚਾਰ ਕਿੱਲਿਆਂ 'ਚ ਦੋ ਸੌ ਰੁਪਏ ਪਰ ਏਕੜ ਹੋ ਗਿਆ।
ਠੀਕ ਹੈ, ਠੀਕ ਹੈ। ਕਸਟੋਡੀਓ ਦਾ ਸਾਲਟ ਤੁਹਾਨੂੰ ਸਿਰਫ ਅੱਠ ਸੌ ਰੁਪਏ ਦਾ ਲੀਟਰ ਮਿਲ ਜੂਗਾ
ਅੱਠ ਸੌ ਰੁਪਏ ਦਾ ਲੀਟਰ ਤੋਂ ਸਟਾਰਟ ਹੈ ਇੱਥੋਂ, ਦੋ ਸੌ ਰੁਪਏ ਕਿੱਲਾ।
ਜੀ। ਜੀ, ਇਸ ਤੋਂ ਅੱਗੇ?
ਹਾਂਜੀ, ਇਸ ਤੋਂ ਅੱਗੇ ਆ ਜੋ ਐਮੀ ਸਟਾਰ ਵਾਲਾ, ਐਮੀ ਸਟਾਰ ਵਾਲਾ ਤੁਹਾਨੂੰ ਤਿੰਨ ਸੌ ਰੁਪਏ ਤੋਂ ਸਟਾਰਟ ਹੈ, ਤਿੰਨ ਸੌ ਰੁਪਏ ਲੀਟਰ ਤੋਂ ਨਹੀਂ, ਪੰਦਰਾਂ ਸੌ ਰੁਪਏ ਲੀਟਰ, ਤਿੰਨ ਸੌ ਰੁਪਏ ਕਿੱਲਾ।
ਹੂੰ ਤਿੰਨ ਸੌ ਰੁਪਏ ਲੀਟਰ ਤੋਂ। ਠੀਕ ਹੈ, ਪੰਦਰਾਂ ਸੌ ਰੁਪਏ ਲੀਟਰ ਐਮੀ ਸਟਾਰ ਪੰਜ ਕਿੱਲਿਆਂ ਦਾ।
ਹਾਂ, ਪੰਜ ਕਿੱਲਿਆਂ ਦਾ। ਹਾਂਜੀ,
ਅੱਗੇ ਜਿਵੇਂ ਕੋਰਾਜਨ ਵੀ ਬਹੁਤ ਲੋਕ ਪਾਉਂਦੇ ਨੇ।
ਕੋਰਾ ਜਿੰਦਾ ਜਿਵੇਂ ਸਾਲਟ ਹੈ ਜੀ ਆਪਣੇ ਤੋਂ ਕੋਲੇ ਤਿੰਨ ਸੌ ਅੱਸੀ ਰੁਪਏ ਦੀ ਡੇਢ ਸੌ ਗ੍ਰਾਮ ਦੀ ਸ਼ੀਸ਼ੀ ਤਿੰਨ ਕਿੱਲਿਆਂ ਦੀ,
ਹੂੰ ਠੀਕ ਹੈ, ਤਿੰਨ ਕਿੱਲਿਆਂ ਦੀ ਸ਼ੀਸ਼ੀ ਸਿਰਫ ਤਿੰਨ ਸੌ ਅੱਸੀ ਰੁਪਏ।
ਸਿਰਫ ਤਿੰਨ ਸੌ ਅੱਸੀ ਰੁਪਏ ਦੀ, ਕੰਮ ਦੀ ਫੁੱਲ ਗਰੰਟੀ।
ਤਾਂ ਹੀ ਕਿਹਾ ਤਾਂ ਹੀ ਕਿਹਾ ਸਸਤੇ ਤੋਂ ਸਸਤਾ ਕੈਸ਼ ਕਾਊਂਟਰ। ਆਹ ਰੇਟਾਂ ਤੇ ਗੌਰ ਕਰ ਲਓ ਜਿਹੜੇ ਜਿਹੜੇ ਬਾਈ ਦੱਸੀ ਜਾਂਦਾ।
ਤਿੰਨ ਸੌ ਅੱਸੀ ਰੁਪਏ ਅਸੀਂ ਦੇਵਾਂਗੇ ਤੇ ਡੇਢ ਸੌ ਗ੍ਰਾਮ ਦੀ ਸ਼ੀਸ਼ੀ ਤਿੰਨ ਕਿੱਲਿਆਂ ਦੀ।
ਅਸ਼ੀਨ ਜੀ
ਮਸ਼ੀਨ ਇੱਕ ਹਜ਼ਾਰ ਰੁਪਏ ਤੋਂ ਸ਼ੁਰੂ ਹੈ ਜੀ ਸਾਡੇ ਤੋਂ।
ਇੱਕ ਹਜ਼ਾਰ ਰੁਪਏ ਤੋਂ, ਕੁੱਲ ਇੱਕ ਹਜ਼ਾਰ।
ਹਾਂਜੀ, ਕੁੱਲ ਇੱਕ ਹਜ਼ਾਰ ਰੁਪਏ ਕਿਲੋ ਤੇ ਦਸ ਕਿੱਲਿਆਂ ਤੇ।
ਉਹ ਕਿੰਨੇ ਕਿੱਲਿਆਂ ਤੇ ਪੈ ਜਾਂਦੇ? ਦਸ ਕਿੱਲਿਆਂ।
ਤੇ ਚੈਸ ਵਾਲਾ ਸਾਲਟ ਜੀ, ਚੈਸ ਵਾਲਾ ਸਾਲਟ ਵੀ ਤੁਹਾਨੂੰ ਇੱਕ ਹਜ਼ਾਰ ਰੁਪਏ ਤੋਂ ਦੇ ਦਾਂਗੇ ਸ਼ੁਰੂ ਜੀ, ਇੱਕ ਹਜ਼ਾਰ ਰੁਪਏ ਕਿਲੋ ਤੋਂ।
ਹੂੰ ਚੈਸ ਵਾਲਾ ਸਾਲਟ ਇੱਕ ਹਜ਼ਾਰ, ਇੱਕ ਹਜ਼ਾਰ ਰੁਪਏ ਕਿੱਲੋ ਤੋਂ।
ਹਾਂਜੀ ਹਾਂਜੀ ਹਾਂਜੀ, ਅੱਠ ਕਿੱਲਿਆਂ ਤੇ।
ਤੇ ਕਿੰਨਾ ਕਿੰਨੇ ਕਿੱਲਿਆਂ ਤੇ? ਅੱਠ ਕਿੱਲਿਆਂ ਤੇ ਪੈ ਜਾਂਦੀ ਹੈ ਡੋਜ਼।
ਹਾਂਜੀ ਹਾਂਜੀ,
ਤੇ ਇਸ ਤੋਂ ਇਲਾਵਾ ਜਿਵੇਂ ਗੱਲ ਕਰੀਏ ਬ੍ਰਾਂਡ ਦੀ, ਇਹ ਜਿਵੇਂ ਕੋਰਟੇਵਾ ਦੀ ਗਲੀਲੀਓ ਵੇ ਪਈ ਆ, ਵੀ ਇਹਦਾ ਪੱਕਾ ਬਿੱਲ ਮਿਲੂ ਬਾਈ ਨੇ?
ਹੂੰ ਹਾਂਜੀ, ਪੱਕਾ ਬਿੱਲ ਦੇਵਾਂਗੇ ਜੀ,
ਇਹਨੂੰ ਚੱਕ ਕੇ ਜੇ ਕੋਈ ਫਾਰਮਰ ਸਕੈਨ ਕਰ ਲੇ।
ਬਿਲਕੁਲ ਕਰ ਲਿਆ ਜੀ, ਫੁੱਲ ਗਾਰੰਟੀ ਇਸ ਚੀਜ਼ ਦੀ ਆਪਣੀ ਜੀ।
ਠੀਕ ਆ, ਇਹ ਚੈਲੰਜ ਕਰਦੇ ਆ ਆਪਾਂ ਵੀ ਜਿੰਨੇ ਵੀ ਪ੍ਰੋਡਕਟ ਪਏ ਨੇ ਕੋਈ ਵੀ ਆ, ਤੁਸੀਂ ਆਪਣਾ ਫੋਨ ਲਿਆਓ, ਉਹਦੇ ਵਿੱਚ ਸਿੰਪਲ ਸਕੈਨਰ ਕੱਢੋ ਤਾਂ ਇਹਨਾਂ ਦੀ ਵੈਬਸਾਈਟ ਖੋਲ੍ਹਣੀ ਚਾਹੀਦੀ ਹੈ ਜੀ।
ਹਾਂਜੀ, ਖੁੱਲ੍ਹਾ ਚੈਲੰਜ ਇਸ ਚੀਜ਼ ਦਾ। ਹੂੰ ਹੂੰ ਬਿਲਕੁਲ ਬਿਲਕੁਲ ਖੁੱਲੂ ਜੀ, ਬਿੱਲ ਪੱਕਾ ਦੇਵਾਂਗੇ ਜੀ।
ਬਿੱਲ ਪੱਕਾ ਦੇਵਾਂਗੇ। ਤੇ ਜਿਵੇਂ ਛੱਤੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਛੱਤੀ ਸਾਲਾਂ ਦਾ ਤੁਹਾਡਾ ਤਜਰਬਾ ਵੀ ਕਾਫੀ ਆ, ਤੇ ਗਰੋਥ ਜਿਵੇਂ ਹੁਣ ਝੋਨੇ ਦੇ ਵਿੱਚ ਸਮੱਸਿਆ ਪੀ ਆਰ ਇੱਕ ਸੌ ਛੱਬੀ ਸਭ ਤੋਂ ਵੱਧ ਲੱਗੀ ਆ ਪੰਜਾਬ ਦੇ ਵਿੱਚ ਮੱਕੀ ਤੇ ਮੂੰਗੀ ਕਰਕੇ, ਉਹਦੇ ਕਰਕੇ ਪੀ ਆਰ ਇੱਕ ਸੌ ਛੱਬੀ ਨੂੰ ਸਮੱਸਿਆ ਆਉਂਦੀ ਹੈ ਡੋਡੀ ਦੀ।
ਹੂੰ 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 ਬਿਲਕੁਲ ਜੀ, ਹਾਂਜੀ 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 ਹਾਂਜੀ, ਡੋਡੀ ਦੀ। ਹਾਂਜੀ,
ਡੋਡੀ ਤੋਂ ਤੁਸੀਂ ਕੀ ਰეკਮੈਂਡ ਕਰਦੇ ਹੋ ਵੈਸੇ?
ਡੋਡੀ ਤੋਂ ਜੀ ਜਿਵੇਂ ਹੁਣ ਆਪਣੇ ਸੁਮੋਟੋਮੋ ਦਾ ਜੀ ਕੁਫਲ ਹੈ ਜੀ, ਇਹ ਟਰਾਈ ਬੇਸਿਕ ਕੋਪਰ ਸਲਫੇਟ ਹੈ।
ਹੂੰ ਜੀ,
ਇਹਦੀ ਸਭ ਤੋਂ ਵੱਡੀ ਖਾਸੀਅਤ ਕੀ ਹੈ ਵੀ ਹਰ ਦਵਾਈ ਨਾਲ ਪੈ ਜਾਂਦਾ ਇਹ।
ਕਿੰਨੇ ਲੀਟਰ ਦੀ ਪੈਕਿੰਗ ਹੈ ਇਹ?
ਇਹ ਲੀਟਰ ਦੀ ਪੈਕਿੰਗ ਹੈ, ਤਿੰਨ ਕਿੱਲਿਆਂ ਦਾ ਲੀਟਰ ਹੈ ਇਹ।
ਹੂੰ
ਸਪੈਸ਼ਲ ਡੋਡੀ ਤੋਂ ਹੈ, ਡੋਡੀ ਦੀ ਗਾਰੰਟੀ, ਡੋਡੀ ਨਹੀਂ ਆਊਗੀ ਇਹਦੇ ਨਾਲ ਜਿੱਥੇ ਪੈ ਗਿਆ, ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈ।
ਹਾਂਜੀ
ਪਹਿਲਾਂ ਤੇ ਇਹਦਾ ਪਿਛਲੇ ਸਾਲ ਦੇ ਰਿਜ਼ਲਟ ਹੈਗੇ ਨੇ?
ਹਾਂਜੀ, ਪਿਛਲੇ ਸਾਲ ਦਾ ਰਿਜ਼ਲਟ ਬਹੁਤ ਟੌਪ ਦਾ ਆਇਆ, ਤੈਨੂੰ ਅਸੀਂ ਇਹ ਵੇਚ ਰਹੇ ਹਾਂ ਤੇ ਸਾਨੂੰ ਫਾਰਮਰ ਆ ਕੇ ਡਿਮਾਂਡ ਕੀਤੀ ਹੈ ਸਾਨੂੰ ਵੀ ਸਾਨੂੰ, ਹਾਂ ਵੀ ਸਾਨੂੰ ਇਹਦਾ ਰਿਜ਼ਲਟ ਬਹੁਤ ਵਧੀਆ ਆਇਆ ਕੋਪਰ ਦਾ।
ਠੀਕ ਹੈ, ਫਾਰਮਰ ਦੱਸਦੇ ਨੇ ਜੀ। ਤੇ ਜਿਵੇਂ ਹੁਣ ਨਸਾਰੇ ਤੇ ਭਗੋਲਾ ਬਣਾਉਣਗੀਆਂ ਜਿਹੜੀਆਂ ਝੋਨੇ ਨੇ, ਨਸਾਰੇ ਦੇ ਉੱਤੇ ਆਪਾਂ ਕੋਈ ਲਿਕੁਇਡ ਪਟਾਸ਼ ਕਰਾਈ ਜਾਂਦਾ ਐਨ ਪੀ ਕੇ ਜਾਂ ਤਰ੍ਹਾਂ ਤਰ੍ਹਾਂ ਦੇ ਹੋਰ ਪ੍ਰੋਡਕਟ,
ਹੂੰ ਹੂੰ ਹਾਂਜੀ, ਜਿਵੇਂ ਪੋਟਾਸ਼ ਹੈ ਜੀ, ਲਿਕੁਇਡ ਕਰਵਾ ਰਹੇ ਹਾਂ, ਇਹ ਚਾਰ ਕਿੱਲਿਆਂ ਦੇ ਵਿੱਚ ਕਰਵਾ, ਹਰ ਦਵਾਈ ਦੇ ਨਾਲ ਪੈ ਜਾਂਦਾ ਲਿਕੁਇਡ ਪੋਟਾਸ਼ ਕੋਲ।
ਲਿਕੁਇਡ ਪਟਾਸ਼ ਹੈਗੀ ਆ ਤੁਹਾਡੇ ਕੋਲੇ?
ਹਾਂਜੀ
ਇਹ ਅਸਲੀ ਤੱਤ ਨੇ, ਜਿਵੇਂ ਲਿਕੁਇਡ ਪਟਾਸ਼ ਹੋ ਗਈ, ਐਨ ਪੀ ਕੇ ਹੋ ਗਏ ਜਾਂ ਹੋਰ ਜਿੰਕ ਵਗੈਰਾ ਪਾਉਣੇ ਹੋ, ਅਸਲੀ ਤਾਂ ਤੱਤ ਇਹੀ ਨੇ ਗਰੋਥ ਵਾਲੇ ਜੀ।
ਬਿਲਕੁਲ ਜੀ, ਗਰੋਥ ਵਾਲੇ। ਸਭ ਤੋਂ ਵੱਡੀ ਸਮੱਸਿਆ ਜੀ ਇੱਕ ਸੌ ਛੱਬੀ ਨੂੰ ਡੋਡੀ ਦੀ ਆ ਰਹੀ ਹੈ, ਜਿਹੜੀ ਮੇਨ ਜ਼ਿਮੀਂਦਾਰ ਨੂੰ ਪ੍ਰੋਬਲਮ ਡੋਡੀ ਦੀ ਹੈ, ਉਹਦੇ ਵਾਸਤੇ ਇਹ ਵਰਦਾਨ ਹੈ।
ਹੂੰ ਹੂੰ ਜੀ, ਉਹ ਤੇ ਕੰਮ ਕਰੂਗੀ ਸੌ ਪਰਸੈਂਟ।
ਪੂਰਾ ਕੰਮ ਕਰੋ ਜੀ।
ਹੂੰ ਇਹ
ਇਹ ਜਦੋਂ ਨਸਾਰੇ ਤੇ ਸ਼ੁਰੂ ਹੋ ਜਾਂਦਾ, ਨਸਾਰੇ ਤੇ ਉਦੋਂ ਪੈਂਦੀ ਹੈ ਇਹ, ਹਰ ਦਵਾਈ ਨਾਲ ਪੈ ਜੂਗੀ।
ਤੇ ਲਿਕੁਇਡ ਪਟਾਸ਼ ਤੋਂ ਬਿਨਾਂ ਕੋਈ ਹੋਰ ਪ੍ਰੋਡਕਟ ਜਿਹੜਾ ਆਪਾਂ ਨਸਾਰੇ ਤੇ?
ਨਸਾਰੇ ਤੇ ਤਾਂ ਜੀ ਜਿਵੇਂ ਆ ਕੁਫਲ ਹੋ ਗਈ ਤੇ ਪੋਟਾਸ਼ ਹੋ ਗਏ, ਦੋ ਪ੍ਰੋਡਕਟ ਆਪਣੇ ਚੱਲਣਗੇ।
ਹੂੰ
ਬਾਕੀ ਹਰ ਫੰਗੀਸਾਈਡ ਐਮੀ ਸਟਾਰ, ਕਸਟੂਰੀਆ ਸਾਰੇ ਪਾ ਰਹੇ ਆ।
ਫੰਗੀਸਾਈਡ ਸਾਰੇ ਹੈਗੇ ਹੈਗੇ ਨੇ।
ਹਾਂ ਸਾਰੇ ਹੈਗੇ ਜੀ।
ਤੇ ਬਾਕੀ ਜਿਵੇਂ ਜਿਹੜੀਆਂ ਚੀਜ਼ਾਂ
ਜੇ ਜਿਵੇਂ ਤੇਰਾਂ ਜ਼ੀਰੋ ਪੰਤਾਲੀ ਹੋ ਗਈ ਕੋਰੋਮੰਡਲ ਦੀ ਜੀ,
ਅਸਲ ਦੇ ਵਿੱਚ ਕੰਮ ਕਰ ਰਹੇ ਨੇ, ਜ਼ੀਰੋ ਜ਼ੀਰੋ ਬਵੰਜਾ ਚੌਂਤੀ ਆਪਾਂ ਵੀਡੀਓ ਵੀ ਪਾਈ ਆ ਵੀ ਉਹ ਝਾੜ ਦੇ ਵਿੱਚ ਵਾਧਾ ਕਰੂਗਾ, ਉਹ ਚੀਜ਼ਾਂ ਮਿਲਣਗੀਆਂ।
ਬਿਲ ਬਿਲਕੁਲ ਮਿਲਣਗੇ ਜੀ।
ਤੇ ਬੋਰਨ ਹੈਗੀ ਆਪਣੇ ਕੋਲ?
ਬੋਰਨ ਵੀ ਹੈਗੇ ਜੀ।
ਤੇ ਬਾਈ ਜਿਵੇਂ ਜਿੰਨਾ ਵੀ ਸਮਾਨ ਪਿਆ ਆਪਣੀ ਦੁਕਾਨ ਦੇ ਵਿੱਚ ਟੋਟਲੀ ਹਨਾ, ਉਹਦੀ ਆਪਣੀ ਗਾਰੰਟੀ ਹੋਊਗੀ ਫੁੱਲ?
ਹੂੰ ਫੁੱਲ ਗਰੰਟੀ। ਸਭ ਤੋਂ ਵੱਡੀ ਗੱਲ ਹੈ ਜੀ, ਆਪਣੇ ਕੋਲ ਕੋਈ ਵੀ ਮੈਡੀਸਨ, ਕੋਈ ਵੀ ਦਵਾਈ ਹੈ, ਪੰਜਾਬ ਤੇ ਭਾਰਤ ਸਰਕਾਰ ਤੋਂ ਮਨਜ਼ੂਰ ਸ਼ੁਦਾ ਦਵਾਈ ਹੈ, ਸਾਰੀ ਸਾਰੀ ਅਪਰੂਵਡ ਹੈ ਤੇ ਪੱਕਾ ਬਿੱਲ ਆਪਣੇ ਕੋਲੇ।
ਹੂੰ ਠੀਕ ਆ। ਪੰਜਾਬ ਤੇ ਭਾਰਤ ਸਰਕਾਰ ਤੋਂ ਜਿੰਨੀਆਂ ਵੀ ਕੰਪਨੀਆਂ ਦਾ ਪ੍ਰੋਡਕਟ ਪਿਆ ਅਪਰੂਵ ਨੇ।
ਇਹ ਅਪਰੂਵਡ ਹੈ, ਸਾਰੀਆਂ ਅਪਰੂਵਡ ਨੇ।
ਬਾਕੀ ਸ਼ੁਰੂ ਤੋਂ ਹੀ ਪਤਾ ਲੱਗ ਰਿਹਾ, ਜਿਵੇਂ ਐਮੀ ਸਟਾਰ, ਚੈਸ, ਗਲੀਲੀਓ, ਵੀ ਜਿੰਨਾ ਵੀ ਸਮਾਨ ਪਿਆ ਦੁਕਾਨ ਦੇ ਵਿੱਚ ਤੇ ਆ ਓਕਟਾ ਵਗੈਰਾ ਪਏ ਨੇ।
ਹੂੰ
ਇਹ ਕਿਹੜਾ ਪ੍ਰੋਡਕਟ ਹੈ ਮਾੜਾ ਜਿਹਾ ਦੇਖੀਏ ਧਿਆਨ ਨਾਲ ਦੇ ਨਾਲ, ਐਨ ਪੀ ਕੇ ਗਿਆਰਾਂ ਗਿਆਰਾਂ ਅੱਠ। ਇਹ ਬਾਕੀ ਉਹ ਤੱਤ ਨੇ ਜਿਹੜੇ ਹਾਂ ਝੋਨੇ ਦੇ ਵਿੱਚ ਕੰਮ ਵੀ ਕਰਦੇ ਨੇ, ਅਸੀਂ ਵੀ ਹੱਥ ਦੇ ਵਿੱਚ ਲੀਟਰ ਫੜ ਕੇ ਕਹਿ ਸਕਦੇ ਹਾਂ, ਇੰਨੀ ਕੁ ਗਰੰਟੀ ਇਹਨਾਂ ਦੀ ਹੈਗੀ ਆ। ਤੇ ਬਾਕੀ ਜਿੱਥੇ ਵੀ ਨਜ਼ਰ ਮਾਰੀਏ ਉਧਰ ਨਜ਼ਰ ਮਾਰ ਲਈਏ ਤੇ ਆ ਪੇਟੀਆਂ ਤੇ ਚੈਸ ਪਈ ਆ, ਟਾਟਾ ਦੀ ਕਲੂ ਪਈ ਆ, ਟਕੂਮੀ ਪਈ ਆ, ਵੀ ਸਾਰੇ ਬ੍ਰਾਂਡ ਹੀ ਨੇ, ਫੇਮ, ਅਵਤਾਰ ਫੰਗੀਸਾਈਡ ਵਗੈਰਾ। ਤੇ ਸੱਤੀ ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ ਆਪਾਂ ਇਸ ਲਾਈਨ ਦੇ ਵਿੱਚ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਕਿੰਨੇ ਕੁ ਫਾਰਮਰ ਜੁੜੇ ਹੋਏ ਨੇ ਜੀ ਆਪਣੇ ਨਾਲ?
ਬਹੁਤ ਫਾਰਮਰ ਜੁੜੇ ਹੋਏ ਜੀ, ਹਜ਼ਾਰਾਂ ਚ ਫਾਰਮਰ ਜੁੜੇ।
ਠੀਕ ਆ। ਤੇ ਜੇ ਜਿਵੇਂ ਪਟੀਲਾ ਤੁਸੀਂ ਵੇਚੀ ਆ, ਉਹ ਰੇਜ ਮੈਨੂੰ ਉਹ ਵੀ ਤੁਹਾਡਾ ਬਹੁਤ ਵਧੀਆ ਲੱਗਿਆ, ਕਿਉਂ ਉਹ ਨਾਗਾਰਜੁਨਾ ਦੀ ਮਸ਼ਹੂਰ ਹੈ ਜੀ ਕਾਫੀ ਟਾਈਮ ਤੋਂ।
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਜੀ, ਮਤਲਬ ਜ਼ਿਮੀਂਦਾਰ ਨੂੰ ਵਾਹਨ ਦੇ ਵਿੱਚ ਬਾਰ-ਬਾਰ ਵੜਨਾ ਬਹੁਤ ਔਖਾ ਹੈ।
ਹੂੰ
ਕੁਆਲਿਟੀ ਵੇਚਣ ਦਾ ਹੀ ਫਾਇਦਾ, ਠੀਕ ਹੈ ਨਾ।
ਹੂੰ
ਸਾਡੇ ਕੋਲ ਸਾਰੀ ਤੁਹਾਨੂੰ ਕੁਆਲਿਟੀ ਮਿਲੂਗੀ।
ਠੀਕ ਆ।
ਜਿਹੜੀ ਇੱਕ ਵਾਰੀ ਸਪਰੇਅ ਹੋਊਗੀ ਉਹਦਾ ਅਸਰ ਪੰਦਰਾਂ ਤੋਂ ਵੀਹ ਦਿਨ ਰਹੂਗਾ ਹੀ ਰਹੂਗਾ।
ਬਾਕੀ ਵੀਰੋ ਫਾਰਮਰਸ ਦੇ ਵੀ ਰਿਵਿਊ ਲੈ ਲੈ ਲੈਣੇ ਆ, ਕੀ ਕਹਿੰਦੇ ਨੇ। ਕੀ ਹਾਲ ਆ ਬਾਈ?
ਵਧੀਆ ਬਾਈ ਜੀ, ਵਧੀਆ।
ਤੇ ਕਿਵੇਂ ਕਿੰਨ ਲੱਗਿਆ ਤਜਰਬਾ ਇਹਨਾਂ ਨਾਲ, ਆਪਾਂ ਦੁਕਾਨ ਤੇ ਆਉਣੇ ਇੱਥੋਂ ਦਵਾਈ ਦਵਾਈ ਲੈਂਦੇ?
ਤਜਰਬਾ ਯਾਰ ਬਹੁਤ ਵਧੀਆ ਲੱਗਿਆ। ਆਪਾਂ ਹੋਰ ਵੀ ਕੈਸ਼ ਕਾਊਂਟਰਾਂ 'ਤੇ ਗਏ ਹੈਗੇ।
ਹੂੰ
ਮੰਨ ਲਾ ਜਿਹੜੀ ਦਵਾਈ ਆਪਾਂ ਕਹਿੰਦੇ ਹਾਂ, ਕਿਹੜੀ ਕੰਪਨੀ ਦੀ ਕਹਿੰਦੇ ਹਾਂ, ਉਹ ਆਪਾਂ ਨੂੰ ਨਹੀਂ ਮਿਲਦੀ ਇੱਥੇ।
ਹੂੰ
ਕੁਛ ਵੀ ਮੰਨ ਲਾ ਸਿੰਜੈਕਟਾ ਦੀ, ਬਾਇਰ ਦੀ, ਜਿਹੜੀ ਵੀ ਦਵਾਈ ਆਪਾਂ ਕਹਿੰਦੇ ਆਪਾਂ ਨੂੰ ਵੀਰ ਉਹ ਦਿੰਦੇ ਨੇ।
ਹੂੰ ਠੀਕ ਆ।
ਕੋਈ ਐਂ ਲਾਰਾ ਨਹੀਂ ਲਾਉਂਦੇ ਵੀ ਕੱਲ੍ਹ ਨੂੰ ਆਜੋ ਜਾਂ ਪਰਸੋਂ ਨੂੰ ਆਜੋ, ਦੋ ਦਿਨਾਂ ਨੂੰ ਲੈ ਜਾਓ, ਨਾ।
ਹੂੰ ਠੀਕ ਆ।
ਉਹਦੀ ਮੰਨ ਲਾ ਆਪਾਂ ਨੂੰ ਉਹੀ ਦਵਾਈ ਮਿਲਦੀ ਹੈ।
ਕਿਹੜਾ ਪਿੰਡ ਕਿਹੜਾ ਬਾਈ ਆਪਣਾ?
ਢਵਾਲੀ ਹੈ ਜੀ।
ਟਪਾਲੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਇਹਨਾਂ ਨਾਲ ਜੁੜਿਆਂ ਨੂੰ?
ਪਹਿਲਾਂ ਇਹਨਾਂ ਕੋਲ ਆਉਂਦੇ ਹੁੰਦੇ ਸੀ, ਇੱਕ ਦੋ ਵਾਰੀ ਅਸੀਂ ਟੋਹਾਣੇ ਤੋਂ ਲੈ ਕੇ ਆਏ ਸੀਗੇ।
ਵਿੱਚ ਦੀ ਵੀ ਜੇ ਹੋਰ ਸਸਤਾ ਮਿਲ ਜੇ।
ਹਾਂਜੀ, ਹਾਂ ਵੀ ਹੋਰ ਸਸਤਾ ਮਿਲ ਜੇ, ਨਾਲੇ ਤਾਂ ਵਾਟ ਦੂਰ ਆ ਗਈ, ਨਾਲੇ ਉਹ ਗੱਲ ਦੀ ਨਹੀਂ ਬਣੀ ਵੀ ਆਪਾਂ ਦਵਾਈ ਲਿਆ ਕੇ ਛਿੜਕਦੇ ਹਾਂ, ਸਵਾਦ ਜਿਹਾ ਨਾ ਆਇਆ।
ਹੂੰ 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 ਹੂੰ
ਇਹ ਹੁਣ ਜ਼ਿੰਮੇਵਾਰੀ ਲੈਂਦੇ, ਅਸੀਂ ਤਾਂ ਹੀ ਇਹਨਾਂ ਕੋਲ ਆਉਣ ਲੱਗ ਗਏ ਵੀ ਜਿੰਨੀ ਦਵਾਈ ਆ ਨਾਲੇ ਕੰਪਨੀ ਦੀ ਆ, ਨਾਲੇ ਵਧੀਆ ਚੀਜ਼ ਦਿੰਦੇ ਹੈਗੇ, ਨਾਲੇ ਫੁੱਲ ਜ਼ਿੰਮੇਵਾਰੀ ਆ।
ਠੀਕ ਆ। ਠੀਕ ਆ। ਉੱਥੇ ਤੁਹਾਨੂੰ ਬ੍ਰਾਂਡ ਮਿਲਿਆ ਨਹੀਂ?
ਨਹੀਂ, ਉੱਥੇ ਉਨਾ ਵਧੀਆ ਬ੍ਰਾਂਡ ਨਹੀਂ, ਉੱਥੇ ਨਾਲ ਵੀ ਮੰਨ ਲਾ ਬਾਹਲਾ ਕੁਛ ਲਾ ਦਿੰਦੇ ਆ, ਜਿਵੇਂ ਆਹ ਕੋਰਾਜਨ ਆ ਗਈ, ਉਹ ਇੱਕ ਸੌ ਵੀਹਾਂ ਦੀ, ਹੋਰ ਦੇ ਤਾ ਕੁਛ ਹੋਰ ਦੇ ਤਾ, ਵੀ ਇਕੱਠੀ ਕਰਕੇ ਦੇ ਦਿੰਦੇ, ਸਵਾਦ ਵਾਲਾ ਕੰਮ ਨਹੀਂ ਆਉਂਦਾ ਉੱਥੇ।
ਹੂੰ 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 ਠੀਕ। ਉਹ ਦਵਾਈ ਨੇ ਕੰਮ ਕਿਵੇਂ ਕੀਤਾ ਸੀ?
ਉਹਨਾਂ ਨੇ ਉਹਨਾਂ ਨਜ਼ਾਰੇਦਾਰ ਨਹੀਂ ਕਰਿਆ ਜਿੰਨਾ ਇੱਥੇ ਵੱਧ ਕਰਿਆ ਵੀ ਛਿੜਕੀ ਸੀਗੀ।
ਹੂੰ ਠੀਕ ਆ, ਵੀ ਇੱਥੇ ਬ੍ਰਾਂਡ ਮਿਲਦਾ, ਪ੍ਰੋਪਰ ਕੰਮ ਕਰਦਾ, ਤਾਂ ਇਹਨਾਂ ਨਾਲ ਜੁੜਿਓ।
ਹਾਂਜੀ ਹਾਂਜੀ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਦਰਾਜ ਹੈ ਜੀ ਆਪਣਾ ਪਿੰਡ।
ਦਰਾਜ।
ਹਾਂ,
ਤੇ ਕਿੰਨੇ ਟਾਈਮ ਤੋਂ ਜੁੜੇ ਹੋਏ ਇਹਨਾਂ ਨਾਲ?
ਸਾਨੂੰ ਤਾਂ ਹੋ ਗਏ ਹੋਣਗੇ ਸਤਾਰਾਂ ਅਠਾਰਾਂ ਸਾਲ ਮੈਨੂੰ ਖੇਤੀ ਕਰਨ ਲੱਗੇ ਨੂੰ, ਉਦੋਂ ਤੋਂ ਲਾ ਇੱਥੋਂ ਹੀ ਦਵਾਈ ਲਿਜਾਂਦਾ ਮੈਂ ਤਾਂ।
ਹੂੰ ਤੇ ਰੇਟ ਦਾ ਫਰਕ ਹੈਗਾ?
ਰੇਟ ਦਾ ਹੀ ਫਰਕ ਹੈ ਜੀ, ਇੱਕ ਦੋ ਵਾਰ ਅਸੀਂ ਲੰਗੋਵਾਲ ਤੋਂ ਵੀ ਲਿਆ ਕੇ ਦੇਖੀ ਹੈ, ਨਾ ਦਵਾਈ ਨਹੀਂ ਉਹ ਚੀਜ਼ ਮਿਲਦੀ ਸਾਨੂੰ, ਨਾ ਉਹ ਮੰਨ ਕੇ ਚੱਲ ਰੇਟ ਇਦੂ ਤੇਜ਼ ਹੀ ਹੁੰਦਾ ਹੈਗਾ।
ਹੂੰ ਠੀਕ ਆ।
ਹਾਂ,
ਤੇ ਦਵਾਈ ਕੰਮ ਕਰਦੀ ਆ ਪ੍ਰੋਪਰ?
ਦਵਾਈ ਪੂਰਾ ਵਧੀਆ ਕੰਮ ਕਰਦੀ ਆ ਬਾਈ। ਮੇਰੇ ਨਾਲ ਹੋਰ ਜ਼ਿਮੀਂਦਾਰ ਵੀ ਵਿੱਚੋਂ ਮੰਡੀ ਚੋਂ ਲਿਜਾ ਲਿਜਾ ਪਾਉਂਦੇ ਸੀਗੇ, ਸਾਰੇ ਛੇ ਛੇ ਹਜ਼ਾਰ ਪੰਜ ਪੰਜ ਹਜ਼ਾਰ ਝੋਨੇ 'ਚ ਕਿੱਲੇ ਦੀ ਪਾ ਲੈਂਦੇ ਆ, ਲਾਸਟ ਹਿਸਾਬ ਕਰਦੇ।
ਹੂੰ ਹੂੰ
ਮੇਰਾ ਦੋ ਹਜ਼ਾਰ ਤੋਂ ਲਾ ਕੇ ਪੱਚੀ ਸੌ ਦੇ ਵਿੱਚ ਵਿੱਚ ਝੋਨਾ ਪੱਕਦਾ, ਸਾਰੀਆਂ ਦਵਾਈਆਂ ਇੱਥੋਂ ਪਾਉਣਾ, ਤਸੱਲੀਦਾਰ ਦਵਾਈ ਹੁੰਦੀ।
ਠੀਕ ਹੈ। ਅੱਧੋ ਅੱਧ ਦਾ ਫਰਕ ਪੈ ਜਾਂਦਾ।
ਹਾਂਜੀ ਹਾਂ, ਬਿਲਕੁਲ
ਤੇ ਬਾਕੀ ਬ੍ਰਾਂਡ ਮਿਲ ਜਾਂਦਾ ਇੱਥੇ?
ਪੂਰਾ ਜਿਹੜਾ ਕਹਾਂਗੇ ਜੀ ਉਹੀ ਚੀਜ਼ ਮਿਲਦੀ ਹੈ।
ਹੂੰ।
ਹੂੰ ਅੱਜ ਵੀ ਬਾਈ ਝੋਨੇ ਵਾਸਤੇ ਹੀ ਦਵਾਈ ਲੈਣ ਆਇਆ, ਪਹਿਲਾਂ ਪਦਾਨ ਪਾਈ ਵੀ ਹੈ, ਪੱਚੀ ਦਿਨ ਹੋ ਗਏ, ਕੋਈ ਸੁੰਡੀ ਨਹੀਂ, ਕੁਛ ਨਹੀਂ ਹਜੇ ਤੱਕ।
ਤੇ ਅੱਜ ਕੀ ਲੈਣ ਆਏ ਹੋ? ਹੂੰ ਠੀਕ ਹੈ।
ਹੁਣ ਬਸ ਐਂ ਵੀ ਇੱਕ ਝੁਲਸ ਰੋਗ ਤੋਂ ਤੇ ਮੰਨ ਕੇ ਚੱਲ ਵੀ ਤੇਲੇ ਤੋਂ ਦਵਾਈ ਪਾਵਾਂਗੇ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਕਿਹੜਾ ਪਿੰਡ ਹੈ ਬਾਈ ਦਾ?
ਵੀਰੇ ਭਦੌੜ।
ਭਦੌੜ ਤੋਂ ਆਉਣੇ ਹੋ। ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨਾਂ ਨਾਲ ਵਰਤਦਿਆਂ ਨੂੰ?
ਵੀਰੇ ਆਪਾਂ ਤਾਂ ਨਾ ਐਤਕੀ ਮੱਕੀ ਵੇਲੇ ਜੁੜੇ ਇਹਨਾਂ ਨਾਲ।
ਠੀਕ ਹੈ।
ਅੱਗੇ ਮੱਕੀ ਤੇ ਬਹੁਤ ਮਹਿੰਗੀਆਂ ਸਪਰੇਹਾਂ ਪਾ ਪਾ ਦੇਖੀਆਂ ਸੀ, ਨਾ ਤਾਂ ਸੁੰਡੀ ਕੰਟਰੋਲ ਹੁੰਦੀ ਆ, ਪੈਸੇ ਪੱਟਣ ਵਾਲਾ ਕੰਮ ਆ।
ਹੂੰ ਪਹਿਲਾਂ ਆਲੇ ਦੁਆਲੇ ਹੋਰ ਵੀ ਪਿੰਡਾਂ ਚੋਂ ਦਵਾਈਆਂ ਲੈ ਲੈ ਦੇਖੀਆਂ ਨੇ?
ਬਥੇਰੀਆਂ ਦਵਾਈਆਂ ਪਾਈਆਂ ਜੀ, ਬਰਨਾਲੇ ਵੀ ਲਿਆ ਕੇ ਦਵਾਈਆਂ ਪਾਈਆਂ ਜੀ, ਸੁੰਡੀ ਨਹੀਂ ਕੰਟਰੋਲ ਹੋਈ।
ਹੂੰ ਹੂੰ ਠੀਕ ਹੈ।
ਮੈਂ ਮਹਿੰਗੇ ਪੂਰੇ ਉਹ
ਤੇ ਰੇਟ ਦਾ ਬਾਈ ਕਿੰਨਾ ਕੁ ਫਰਕ ਪੈ ਜਾਂਦਾ
ਰੇਟ ਦੇ ਅੱਧੋ ਅੱਧ ਜੀ, ਅੱਧੋ ਅੱਧ ਦਾ ਜੀ।
ਹੈ? ਅੱਧੋ ਅੱਧ ਦਾ ਹੈਗੀ ਆ ਗੱਲ ਇਹ?
ਹਾਂਜੀ, ਜਮਾਂ ਜੀ ਪੱਕੀ ਆ।
ਠੀਕ ਹੈ। ਤੇ ਬਿੱਲ ਮਿਲਦਾ?
ਬਿੱਲ ਦਿੰਦੇ, ਗਾਰੰਟੀ ਪੂਰੀ ਜੀ, ਦਵਾਈ ਕੰਮ ਕਰਦੀ ਹੈ ਬਸ।
ਹੂੰ ਵੱਡੀ ਗੱਲ ਤਾਂ ਇਹ ਆ।
ਹਾਂ, ਮੱਕੀ ਅਸੀਂ ਪਾਲੀ ਹੈ ਜੀ, ਅੱਧੇ ਪੈਸੇ ਨਾਲ ਸਾਡੀ ਮੱਕੀ ਪਲੀ ਐਤਕੀ।
ਹੂੰ ਠੀਕ ਆ। ਵੀ ਨਹੀਂ ਹੋਰ ਦੁਕਾਨਾਂ ਤੋਂ ਤੁਸੀਂ ਲੈਂਦੇ ਸੀ, ਨਾਲ ਤਾਂ ਡਬਲ ਖਰਚਾ ਹੋ ਜਾਂਦਾ ਸੀ।
ਮੈਂ ਸਾਨੂੰ ਅੱਠ ਸਾਲ ਹੋ ਗਏ ਮੱਕੀ ਲਾਉਂਦਿਆਂ ਨੂੰ ਜੀ, ਸੁੰਡੀ ਤੇ ਸਪਰੇਅ ਕਰ ਦੇਣੀ, ਹਫ਼ਤੇ ਬਾਅਦ ਦੁਬਾਰੇ ਫੇਰ ਸੁੰਡੀ।
ਹੂੰ ਹੂੰ ਹੂੰ
ਐਤਕੀ ਇੱਕ ਵਾਰੀ ਸਪਰੇਅ ਕਰਦੇ ਸੀ, ਵੀਹ ਪੱਚੀ ਦਿਨ ਪੂਰੇ ਵਧੀਆ ਲੰਘਦੇ ਸੀਗੇ, ਅੱਧੇ ਰੇਟ ਦੀ ਸਪਰੇਅ।
ਠੀਕ ਆ। ਤੇ ਇੱਥੋਂ ਜਿਵੇਂ ਤੁਸੀਂ ਆ ਕੇ ਮੰਗ ਲਿਓ, ਜਿਵੇਂ ਅੱਜ ਟਕੁੰਮੀ ਲਿਜਾ ਰਹੇ ਹੋ, ਤੇ ਇਹਦਾ ਵੀ ਜਿਹੜੀ ਚੀਜ਼ ਮੰਗ ਲਈ।
ਹਾਂਜੀ, ਨਹੀਂ, ਹਾਂਜੀ ਹਾਂਜੀ, ਬ੍ਰਾਂਡ, ਹਾਂ ਸਾਰੇ ਬ੍ਰਾਂਡ ਪਾਉਂਦੇ, ਮੈਂ ਦੂਜੀ ਦਵਾਈ ਨਹੀਂ ਪਾਈ ਕਿਤੇ, ਕੰਪਨੀ ਨਾਲ ਬ੍ਰਾਂਡ ਦਾ ਦਵਾਈਆਂ ਸਾਰੀਆਂ ਵਰਤੀਆਂ।
ਠੀਕ ਆ। ਵੱਡੇ ਵੀਰ, ਤੇ ਕਿਹੜਾ ਪਿੰਡ ਹੈ ਬਾਈ ਆਪਣਾ?
ਮਾਛੀ ਕੇ ਵੀਰੇ।
ਮਾਸੀ ਕੇ ਤੋਂ ਆਏ ਹੋ?
ਹਾਂਜੀ ਹਾਂਜੀ ਵੀਰੇ, ਮਾਛੀ ਕੇ।
ਤੇ ਕਿੰਨੇ ਟਾਈਮ ਤੋਂ ਜੁੜੇ ਹੋਏ ਬਾਈ ਇਹਨਾਂ ਨਾਲ?
ਬਈ ਮਹੀਨਾ ਕੀ ਹੋਇਆ ਜੁੜਿਆ ਹੁੰਦਾ, ਆਪਾਂ ਨੂੰ ਵਧੀਆ ਲੱਗੀ ਦੁਕਾਨ।
ਠੀਕ ਹੈ, ਮਹੀਨੇ ਕੁ ਤੋਂ ਹੀ ਆਉਣ ਲੱਗੇ ਹੋ।
ਹਾਂ ਵੀਰੇ।
ਤੇ ਪਹਿਲਾਂ ਬਾਈ ਜਿਹੜੀ ਦਵਾਈ ਲੈ ਕੇ ਗਈ ਸੀ ਉਹਦਾ ਰੇਟ ਦਾ ਕਿੰਨਾ ਕੁ ਫਰਕ ਹੈ?
ਹਾਂਜੀ। ਰੇਟ ਦਾ ਵਧੀਆ ਫਰਕ ਲੱਗਿਆ ਵੀਰੇ ਅੱਗੇ ਨਾਲੋਂ ਹੈ ਨਾ, ਦਵਾਈ ਵਧੀਆ ਕੁਆਲਿਟੀ ਦੀ ਸੀਗੀ।
ਹੂੰ। ਕੰਮ ਕੀਤਾ ਦਵਾਈ ਨੇ ਪੂਰਾ, ਤਾਂ ਹੀ ਦੁਬਾਰੇ ਆਏ ਹੋ?
ਕੰਮ ਪੂਰਾ ਕੀਤਾ ਵੀਰੇ। ਹਾਂ ਵੀਰੇ।
ਕਿੰਨਵੀਂ ਵਾਰੀ ਆਏ? ਦੂਜੀ ਵਾਰੀ?
ਚੌਥੀ ਵਾਰੀ ਆਏ ਆ ਵੀਰੇ ਹੁਣ।
ਅੱਛਾ, ਚੌਥੀ ਵਾਰੀ, ਠੀਕ ਆ।
ਹਾਂ ਵੀਰੇ। ਅੱਗੇ ਚਾਲੀਆਂ ਕਿੱਲਿਆਂ ਦੀ ਦਵਾਈ ਲੈ ਕੇ ਗਏ ਸੀ ਝੋਨੇ ਦੀ, ਉਹਦੇ ਵਧੀਆ ਰਿਜ਼ਲਟ ਆਏ ਆਪਣੇ।
ਹੂੰ, ਠੀਕ ਹੈ। ਚਾਲੀ ਕਿੱਲਿਆਂ ਦੀ ਖੇਤੀ ਕਰਦੇ ਹੋ। ਕੀ ਹਾਲ ਆ ਬਾਈ?
ਵਧੀਆ ਵੀਰੇ।
ਤੇ ਕਿੰਨੇ ਟਾਈਮ ਤੋਂ ਜੁੜੇ ਹੋਏ ਆ?
ਵੀਰੇ ਪਹਿਲੀ ਵਾਰ ਆਇਆ।
ਪਹਿਲੀ ਵਾਰੀ ਆਇਆ ਅੱਜ, ਤੇ ਮੈਨੂੰ ਲੱਗਦਾ ਲੈਤਾ ਵੀ ਨਹੀਂ ਹਲੇ ਕੁਛ।
ਹਾਂਜੀ ਵੀਰੇ। ਨਹੀਂ ਲੈਤਾ ਨਹੀਂ ਵੀਰੇ, ਲੈਣਾ।
ਤੇ ਕਿਵੇਂ ਲੱਗਿਆ ਤੁਹਾਨੂੰ ਆ ਕੇ ਕਾਊਂਟਰ ਤੇ?
ਬਾਈ ਪਹਿਲਾਂ ਦੇਖਣ ਸਾਰ ਹੀ ਰੂਹ ਖੁਸ਼ ਹੁੰਦੀ ਆ ਵੀ ਇਹਨਾਂ ਦੇ ਜਿਹੜੇ ਬ੍ਰਾਂਡ ਨੇ, ਸਾਰੇ ਬ੍ਰਾਂਡ ਹੀ ਇਹਨਾਂ ਦੇ ਸਾਹਮਣੇ ਨੇ ਤੇ ਸਾਰੇ ਬ੍ਰਾਂਡ ਹੀ ਮੇਰੇ ਸਾਹਮਣੇ ਘੱਟੋ ਘੱਟ ਤਿੰਨ ਚਾਰ ਕਸਟਮਰਾਂ ਨੇ ਦਵਾਈ ਲੈਤੀ ਆ ਤੇ ਜਿਵੇਂ ਜਿਵੇਂ ਉਹਨਾਂ ਨੇ ਡਿਮਾਂਡ ਤੇ ਮੰਗੀ ਆ, ਜਿਵੇਂ ਕੋਈ ਐਮੀ ਸਟਾਰ ਤੇ ਨਟੀਵੋ ਹੋ ਗਈ ਆਪਣੀ, ਫੇਮ ਹੋ ਗਈ, ਇਹਨਾਂ ਨੇ ਉਵੇਂ ਉਵੇਂ ਦਵਾਈ ਦਿੱਤੀ ਆ, ਨਾ ਕਿ ਕੋਈ ਉਹਨਾਂ ਨੂੰ ਕੋਈ ਸਾਲਟ ਵਗੈਰਾ ਦਿੱਤਾ ਜਾਂ ਕੋਈ ਹੋਰ ਕਾਪੀ ਫੜਾਤੀ ਚੱਕ ਕੇ।
ਹੂੰ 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 ਹੂੰ
ਇਹ ਚੀਜ਼ ਬਹੁਤ ਵਧੀਆ ਵੀਰੇ ਕਾਊਂਟਰ ਤੇ।
ਠੀਕ ਆ, ਵੀ ਐ ਨਹੀਂ ਵੀ ਮੰਗ ਲਿਆ ਵੀ ਟਾਟਾ ਟਕੋਮੀ ਮੰਗ ਲਈ, ਵੀ ਇਹ ਕਹਿੰਦੇ ਨਾ ਵੀ ਆਹ ਪਾ ਕੇ ਦੇਖੋ ਸਾਡੀ ਜ਼ਿੰਮੇਵਾਰੀ।
ਹਾਂਜੀ। ਹਾਂ, ਨਹੀਂ ਇਹਨਾਂ ਨੇ ਬਿਲਕੁਲ ਵੀ ਇਹ ਚੀਜ਼ ਕਿਸੇ ਵੀ ਕਸਟਮਰ ਨੂੰ ਨਹੀਂ ਕਹੀ ਜੀ।
ਠੀਕ ਹੈ, ਇਹੀ ਚੀਜ਼ ਦਾ ਤੁਹਾਨੂੰ ਸਭ।
ਹਾਂ ਹਾਂ, ਆਪਾਂ ਹੋਰ ਵੀ ਗਏ ਆ ਵੀਰੇ ਪਹਿਲਾਂ, ਆਪਾਂ ਕੈਸ਼ ਕਾਊਂਟਰ ਤੁਹਾਨੂੰ ਪਤਾ ਥੋਂ ਥੋਂ ਹੀ ਨੇ, ਆਪਾਂ ਸਾਰੇ ਕਿਤੇ ਗਏ, ਆਪਣੀ ਪੈਂਤੀ ਚਾਲੀ ਕਿੱਲਿਆਂ ਦੀ ਖੇਤੀ ਆ, ਆਪਾਂ ਘੱਟੋ ਘੱਟ ਪੰਜ ਛੇ ਕੈਸ਼ ਕਾਊਂਟਰਾਂ ਤੇ ਗਏ, ਪਰ ਆਹ ਕੈਸ਼ ਕਾਊਂਟਰ ਤੇ ਜਿਹੜੀ ਦਵਾਈ ਮਿਲਦੀ ਆ ਉਹਦੇ ਵਰਗੀ ਅੱਜ ਤੱਕ ਕਿਤੋਂ ਦਵਾਈ ਨਹੀਂ ਮਿਲੀ।
ਹਾਂ। ਹੂੰ ਹੂੰ ਓਕੇ, ਠੀਕ ਹੈ, ਵੀ ਇਹ ਤੁਸੀਂ ਕਸਟਮਰ ਅੰਦਾਜ਼ਾ ਹੀ ਲਾ ਲਿਆ।
ਹਾਂ ਹਾਂਜੀ ਹਾਂਜੀ, ਪਤਾ ਲੱਗ ਜਾਂਦਾ ਵੀਰੇ।
ਠੀਕ ਹੈ।
ਹੁਣ ਚਾਰ ਪੰਜ ਕਸਟਮਰ ਮੇਰੇ ਖੜੇ ਖੜੇ ਗਏ ਨੇ, ਜਿਵੇਂ ਜਿਵੇਂ ਉਹਨਾਂ ਨੇ ਡਿਮਾਂਡ ਕਰੀ ਉਵੇਂ ਉਵੇਂ ਉਹਨਾਂ ਨੂੰ ਦਵਾਈ ਦੇ ਕੇ ਤੋਰਿਆ ਗਿਆ, ਨਾ ਕਿ ਉਹਨਾਂ ਨੂੰ ਕੋਈ ਮੰਨ ਲਓ ਸਿਖਾਈ ਗਈ ਕੋਈ ਗੱਲ ਵੀ ਯਾਰ ਆਹ ਲੈ ਜਾਓ ਆਹ ਲੈ ਜਾਓ, ਉਹ ਚੀਜ਼ ਨਹੀਂ ਵੀਰੇ ਇੱਥੇ ਹੈਗੀ ਕਾਊਂਟਰ ਤੇ।
ਹੂੰ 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 ਉਹੀ ਸਭ ਤੋਂ ਵੱਡੀ ਗੱਲ ਹੁੰਦੀ ਹੈ, ਉਸੇ ਚੀਜ਼ ਦਾ ਸਵਾਦ ਆ।
ਹਾਂ, ਉਹੀ ਸਭ ਤੋਂ ਵੱਡੀ ਗੱਲ ਹੈ ਵੀਰੇ। ਹਾਂ।
ਠੀਕ ਹੈ ਬਾਈ, ਜਿਵੇਂ ਦਸ ਕੁ ਦਿਨਾਂ ਦੇ ਲਗਭਗ ਆਲੂ ਦਾ ਸੀਜ਼ਨ ਸ਼ੁਰੂ ਹੋ ਜਾਣਾ, ਉਹਦੇ ਵਾਸਤੇ ਵੀ ਆਪਣੇ ਕੋਲੇ?
ਹਾਂਜੀ ਹਾਂ, ਉਹਦੇ ਵਾਸਤੇ ਵੀਰੇ ਆਪਣੇ ਕੋਲ ਕੁੱਲ ਪ੍ਰੋਡਕਟ ਮਿਲਣਗੇ, ਜਿਵੇਂ ਸਜੈਂਟਾ ਦੀ ਰੀਡੋਮਿਲ ਹੋ ਗਈ, ਟਾਟਾ ਦੀ ਤਾਕਤ ਹੋ ਗਈ, ਠੀਕ ਹੈ, ਇੰਡੋਫਿਲ ਦੀ ਅਵਤਾਰ ਹੋ ਗਈ, ਬਾਇਰ ਦੀ ਐਂਟਰਾਕੋਲ ਹੋ ਗਈ, ਠੀਕ ਹੈ ਨਾ, ਕਰਜਟ ਹੋ ਗਈ ਕੋਟੀਵਾ ਦੀ।
ਹੂੰ ਠੀਕ ਹੈ। ਹੂੰ ਠੀਕ ਹੈ। ਹੂੰ
ਹਰ ਪ੍ਰੋਡਕਟ ਆਪਣੇ ਕੋਲ ਅਵੇਲੇਬਲ ਮਿਲਣਗੇ, ਵਾਜਬ ਰੇਟ ਤੇ ਮਿਲਣਗੇ, ਪੱਕੇ ਬਿੱਲ ਤੇ ਮਿਲਣਗੇ, ਬ੍ਰਾਂਡ ਮਿਲਣਗੇ ਸਾਰੇ।
ਬ੍ਰਾਂਡ ਵੀ ਠੀਕ ਆ, ਵੀ ਜਿਵੇਂ ਆਲੂ ਗੋਭੀ ਜਿੰਨੀ ਵੀ ਖੇਤੀ ਹੁੰਦੀ।
ਹਾਂ, ਜੋ ਵੀ ਖੇਤੀ ਹੁਣ ਆਲੂਆਂ ਦੀ ਸਾਰੀ ਖੇਤੀ ਚੱਲਣੀ ਹੈ।
ਹੂੰ
ਸਭ ਤੋਂ ਵੱਡੀ ਗੱਲ ਹੈ ਜਿਵੇਂ ਆਲੂ ਨੂੰ ਬੀਜ ਲਾਉਣ ਨੂੰ ਮੋਨਸਰਨ ਦਵਾਈ ਹੈ, ਜਾਂ ਸੁਮੀਟੋਮੋ ਦੀ ਬਿਲਡਾਮਾਈਸਨ ਆਉਂਦੀ ਹੈ, ਬਿਲਡਾਮਾਈਸਨ ਲੱਗਦੀ ਆਲੂ ਦੇ ਬੀਜ ਨੂੰ, ਜੇ ਵੀਹ ਵੀਹ ਗੱਟਾਂ ਨੂੰ ਲੱਗਦੀ ਲੀਟਰ ਉਹ ਸੋਇੰਗ ਕਰਨ ਤੋਂ ਪਹਿਲਾਂ।
ਹੂੰ ਹੂੰ ਠੀਕ ਆ। ਹਾਂ, ਸੋਇੰਗ ਕਰਨ ਤੋਂ ਪਹਿਲਾਂ।
ਹਾਂ
ਠੀਕ ਹੈ, ਉਹ ਬੀਜਣ ਤੋਂ ਪਹਿਲਾਂ ਲੱਗਦੀ ਹੈ ਵੀ ਉਹ ਚੀਜ਼ਾਂ ਹਰੇਕ ਚੀਜ਼ ਮਿਲੂਗੀ ਤੇ ਤੇ ਵਧੀਆ ਰਿਜ਼ਲਟ, ਰੇਟ ਦਾ ਫਰਕ ਆ ਜੀ।
ਮਿਲੂਗੀ। ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਬਾਕੀ ਬਾਈ
ਬਾਕੀ ਸਾਡੇ ਕੋਲ ਜੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਲੂਆਂ ਤੇ ਇਹੀ ਜੀ ਫੰਗੀਸਾਈਡ ਦਵਾਈ ਲੈ ਕੇ ਆ ਰਹੇ ਹਾਂ ਲੇਟ ਬਲਾਈਟ ਵਾਸਤੇ, ਵੀ ਇੱਕ ਵਾਰੀ ਸਪਰੇਅ ਕਰਤੀ ਮੁੜ ਕੇ ਧੂੜ ਤੱਕ ਲੋੜ ਹੀ ਨਹੀਂ ਪੈਣੀ।
ਹੂੰ ਹੂੰ ਗਰੰਟੀ ਹੋ।
ਮੈਂ ਕਿਹਾ ਗਰੰਟੀ ਹੈ ਜੀ ਪੂਰੀ।
ਠੀਕ ਹੈ।
ਸੁਮੀਟੋਮੋ ਦੀ ਦਵਾਈ ਆ ਰਹੀ ਹੈ ਜੀ, ਤੇ ਅਸੀਂ ਹਲੇ ਨਾਂ ਨਹੀਂ ਲੈਣਾ ਚਾਹੁੰਦੇ, ਪਰ ਉਹ ਦਵਾਈ ਬਸ ਆ ਗਈ, ਮਤਲਬ ਉਹਦੇ ਨਾਲ ਕੀ ਹੈ ਤੁਹਾਨੂੰ ਲੇਟ ਬਲਾਈਟ ਧੂੜ ਤੱਕ ਲੋੜ ਨਹੀਂ ਪੈਣੀ, ਇੱਕ ਵਾਰੀ ਸਪਰੇਅ ਹੋ ਗਈ।
ਹੂੰ ਠੀਕ ਹੈ, ਠੀਕ ਹੈ ਜੀ।
ਹੁਣ ਆਹ ਬੀ ਨੂੰ ਲਾਉਣ ਵਾਲੀ ਸੁਮੀਟੋਮੋ ਦੀ ਬਿਲਡਾਮਾਈਸਨ ਹੈ ਜੀ, ਇਹ ਇਹ ਬੀ ਨੂੰ ਲਾਉਣ ਵਾਲੀ ਇਹ ਦਵਾਈ ਹੈ।
ਹੂੰ
ਵੀਹ ਤੋਂ ਪੱਚੀ ਗੱਟਾਂ ਤੁਸੀਂ ਲਵਾ ਦਿੰਦੇ ਹੋ ਇੱਕ ਲੀਟਰ।
ਠੀਕ ਹੈ
ਹਾਂਜੀ, ਸਸਤਾ ਪੈਂਦਾ ਤੇ ਰਿਜ਼ਲਟ ਇੱਕ ਨੰਬਰ ਹੈ।
ਜੀ।
ਹਾਂਜੀ।
ਤੇ ਬਾਕੀ ਵੀਰੋ ਦੇਖ ਸਕਦੇ ਹੋ ਕੋਈ ਵੀ ਚੈਸ ਹੈ ਜਾਂ ਟਕੋਮੀ ਆ, ਗਲੀਲੀਓ ਵੇ ਆ, ਕਾਪੀਆਂ ਨਹੀਂ ਹੈਗੀਆਂ ਇਹਨਾਂ ਦੇ ਕੋਲੇ, ਬ੍ਰਾਂਡ ਹੀ ਆ ਸਾਰਾ।
ਹੂੰ
ਤੇ ਵੱਡੀ ਗੱਲ ਕਹਿ ਵੀ ਦਿੱਤਾ ਵੀਡੀਓ ਦੇ ਵਿੱਚ ਵੀ ਅਪਰੂਵਡ ਹੈ, ਹਰੇਕ ਚੀਜ਼ ਦੀ ਚੈਕਿੰਗ ਸਕੈਨ ਕਰ ਸਕਦੇ ਹੋ ਚੱਕ ਕੇ, ਜਿਹੜਾ ਮਰਜ਼ੀ ਲੀਟਰ ਤੇ ਤੁਸੀਂ ਫੋਨ ਮਾਰੋ, ਉਹ ਜਦੀ ਤੁਹਾਨੂੰ ਪਤਾ ਲੱਗ ਜੂ ਵੀ ਹਾਂ ਵਾਕਈ ਬਸਫ ਦੀ ਲਿਓਸਿਨ ਜਾਂ ਕਾਪੀ ਪਈ ਆ। ਉਹ ਚੀਜ਼ਾਂ ਦੀ ਗਾਰੰਟੀ ਹੈ ਬਾਈ ਦੀ। ਤੇ Location ਵੀ ਬਹੁਤ ਟੌਪ ਦੀ Location ਆ, ਤਪਾ ਬਠਿੰਡਾ ਤੋਂ ਚੰਡੀਗੜ੍ਹ ਰੋਡ ਤੇ ਸ਼ਹਿਰ ਪੈਂਦਾ ਤਪਾ, ਰਾਮਪੁਰਾ ਲੰਘ ਕੇ ਤੇ ਬਰਨਾਲੇ ਤੋਂ ਪਹਿਲਾਂ, ਤੁਹਾਨੂੰ ਪਤਾ ਸਾਰਿਆਂ ਨੂੰ। ਤੇ ਉਹਦੇ ਵਿੱਚ ਜਦੋਂ ਆਪਾਂ ਚੰਡੀਗੜ੍ਹ ਸਾਈਡ ਤੋਂ ਆਉਂਦੇ ਆ ਤਾਂ ਪੁਲ ਚੜ੍ਹਨਾ ਨਹੀਂ ਹੈਗਾ, ਤੇ ਜੇ ਉਧਰੋਂ ਵੀ ਆਉਂਦੇ ਆ ਤਾਂ ਲਾਸਟ ਪੁਲ ਛੱਡਣਾ, ਉਹ ਪੁਲ ਦੇ ਥੱਲੋਂ ਦੀ ਮੁੜ ਕੇ ਤਾਜੋਕਿਆਂ ਨੂੰ ਰੋਡ ਜਾਂਦੀ ਆ। ਡੇਢ ਸੌ ਮੀਟਰ ਤੇ ਬਾਈ ਦੀ ਦੁਕਾਨ ਆ, Bathinda Chandigarh road main hub ਤੇ। ਤੇ ਇੱਥੇ ਆ ਕੇ ਤੁਸੀਂ ਕੋਈ ਵੀ ਬ੍ਰਾਂਡ ਆ ਸਸਤਾ ਲੈ ਸਕਦੇ ਹੋ ਤੇ ਕਾਲ ਕਰਕੇ ਇੱਕ ਵਾਰੀ ਰੇਟ ਵਗੈਰਾ ਜ਼ਰੂਰ ਟਰਾਈ ਕਰਿਓ। ਇੱਕ ਵਾਰੀ ਟਰਾਈ ਕਰੋ ਤੁਸੀਂ, ਇਹਨਾਂ ਦੀ ਚੀਜ਼ ਵਰਤ ਕੇ ਦੇਖੋ। ਕੰਪੀਟੀਸ਼ਨ ਦਾ ਦੌਰ ਹੈ, ਜੇ ਇੱਕ ਕੈਸ਼ ਕਾਊਂਟਰ ਮਸ਼ਹੂਰ ਹੁੰਦਾ ਇਹਦਾ ਮਤਲਬ ਇਹ ਹੀ ਨਹੀਂ ਵੀ ਫਿਰ ਤਾਂ ਤੁਹਾਨੂੰ ਫਰਕ ਮਿਲਣਾ ਹੀ ਨਹੀਂ ਕਿਤੇ। ਜੇ ਕੰਪੀਟੀਸ਼ਨ ਦੇ ਵਿੱਚ ਸਾਰੇ ਆਉਣਗੇ ਤਾਂ ਹੀ ਤੁਹਾਨੂੰ ਰੇਟ ਦਾ ਫਰਕ ਮਿਲੂ, ਤਾਂ ਹੀ ਬ੍ਰਾਂਡ ਮਿਲੂ, ਫੇਰ ਹੀ ਕੁਆਲਿਟੀ ਮਿਲਣੀ ਆ। ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ, thank you.